ਅੱਜ ਦੇ ਸਮੇਂ ਦੇ ਵਿੱਚ ਸਰਕਾਰ ਇਹ ਕੋਸ਼ਿਸ਼ ਕਰ ਰਹੀ ਹੈ ਕਿ ਦਰਬਾਰੀ ਪੱਤਰਕਾਰੀ ਹੋਵੇ, ਉਹੀ ਕੁਝ ਹੋਵੇ, ਉਹੀ ਕੁਝ ਬੋਲਿਆ ਜਾਵੇ, ਉਹੀ ਕੁਝ ਲਿਖਿਆ ਜਾਵੇ ਜੋ ਕੁਝ ਸਰਕਾਰ ਚਾਹੁੰਦੀ ਹੈ। ਭਗਵੰਤ ਮਾਨ ਸਰਕਾਰ ਮੋਦੀ ਸਰਕਾਰ ਦੀ ਪੈੜ ਦੇ ਵਿੱਚ ਪੈੜ ਰੱਖਦੇ ਹੋਏ ਉਸੇ ਤਰ੍ਹਾਂ ਦਾ ਮਾਹੌਲ, ਉਸੇ ਤਰ੍ਹਾਂ ਦੀ ਘੁਟਨ ਪੰਜਾਬ ਦੇ ਵਿੱਚ ਲਿਆਉਣਾ ਚਾਹੁੰਦੀ ਹੈ। ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ, ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਤੁਹਾਡੇ ਤੇ ਤਾਂ ਪਹਿਲਾਂ ਪਰਚਾ ਹੋ ਗਿਆ ਸੀ। ਜੇ ਤੁਸੀਂ ਚੁੱਪ ਕਰਨ ਵਾਲੇ ਹੁੰਦੇ, ਇਸ ਤਰ੍ਹਾਂ ਪੱਤਰਕਾਰਾਂ ਨੂੰ ਚੁੱਪ ਕਰਾਇਆ ਜਾ ਸਕਦਾ ਹੁੰਦਾ, ਤਾਂ ਫਿਰ ਤੁਸੀਂ ਇੱਕ ਤੁਹਾਡੇ ਤੇ ਪਰਚਾ ਹੋ ਗਿਆ, ਤੁਹਾਡਾ ਚੈਨਲ ਬੰਦ ਹੋ ਜਾਣਾ ਚਾਹੀਦਾ ਸੀ, ਤੁਸੀਂ ਟਿਕ ਕੇ ਘਰੇ ਬਹਿ ਜਾਂਦੇ। ਅਸੀਂ ਦਿੱਲੀ ਅੰਦੋਲਨ ਲੜ ਕੇ ਬਹੁਤ ਸਾਰੀ ਜਿਹੜੀ ਪੰਜਾਬ ਦੇ ਵਿੱਚ ਡੈਮੋਕ੍ਰੈਟਿਕ ਸਪੇਸ ਜਿਹੜੀ ਆ ਉਹ ਵਧਾਈ ਸੀਗੀ। ਲੋਕਾਂ ਦੇ ਵਿੱਚ ਇਹ ਜੁਰਤ ਆਈ ਕਿ ਲੋਕ ਆਪਦੇ ਬਲਬੂਤੇ, ਜੇ ਕਿਸੇ ਕੋਲੇ ਕੋਈ ਸੋਸ਼ਲ ਮੀਡੀਆ ਦਾ ਮਾਧਿਅਮ ਆ ਉਹਦੇ ਰਾਹੀਂ, ਜੇ ਕਿਸੇ ਕੋਲੇ ਸੰਘਰਸ਼ੀਲ ਝੰਡਾ ਹੈਗਾ ਉਹਦੇ ਮਾਧਿਅਮ ਦੇ ਰਾਹੀਂ, ਕਿ ਬੰਦਾ ਕਿਸੇ SDM ਨੂੰ, SHO ਨੂੰ, DSP ਨੂੰ, ਕਿਸੇ ਮੰਤਰੀ ਨੂੰ, MLA ਨੂੰ ਸ਼ਰੇਆਮ ਹਿੱਕ ਠੋਕ ਕੇ ਬਿਨਾਂ ਕਿਸੇ ਡਰ ਤੋਂ ਸਵਾਲ ਕਰਨ ਲੱਗ ਗਿਆ ਸੀਗਾ। ਇਹੀ ਡੈਮੋਕ੍ਰੈਟਿਕ ਸਪੇਸ ਭਗਵੰਤ ਮਾਨ ਖਤਮ ਕਰਨਾ ਚਾਹੁੰਦਾ। ਕਿ ਪਰਚੇ ਪੁਰਚੇ ਹਕੂਮਤ ਨੂੰ ਬਹੁਤ ਵੱਡਾ ਭੁਲੇਖਾ ਕਿ ਇਸ ਤਰੀਕੇ ਨਾਲ ਸ਼ਾਇਦ ਲੋਕਾਂ ਨੂੰ ਦਬਾ ਦਿੱਤਾ ਜਾਊਗਾ, ਤੇ ਇਹ ਪਰਚੇ, FIRਆਂ, ਜੇਲ੍ਹਾਂ, ਥਾਣੇ, ਕਚਹਿਰੀਆਂ, ਇਹ ਤਾਂ ਯੂਨੀਵਰਸਿਟੀਆਂ, ਜਿਵੇਂ ਕਰਤਾਰ ਸਿੰਘ ਸਰਾਭੇ ਨੇ ਕਿਹਾ ਸੀ, ਜੇਲ੍ਹਾਂ ਹੋਣ ਵਤਨ ਕਾਲਜਾਂ ਦੇ, ਦਾਖਲ ਹੋਏ ਕੇ ਡਿਗਰੀਆਂ ਪਾ ਜਾਣਾ, ਹੁੰਦੇ ਫੇਲ ਬਹੁਤੇ ਤੇ ਪਾਸ ਥੋੜੇ, ਵਤਨ ਵਾਸੀਓ ਦਿਲ ਨਾ ਢਾਹ ਜਾਣਾ। ਬਹੁਤ ਸਾਰਿਆਂ ਨੂੰ ਸੁਗਾਤਾਂ ਵੀ ਦਿੱਤੀਆਂ ਗਈਆਂ ਜਿਹੜੇ ਚੁੱਪ ਕਰਕੇ ਬਹਿ ਗਏ ਆ, ਜਿਹੜੇ ਭਗਵੰਤ ਮਾਨ ਜੇ ਛਿੱਕ ਵੀ ਮਾਰਦਾ ਤੇ ਉਹਦੀ ਖਬਰ ਬਣਾ ਰਹੇ ਆ। ਇਸ ਤਰ੍ਹਾਂ ਦੇ ਪੱਤਰਕਾਰ ਵੀ ਹੈਗੇ ਆ ਪੰਜਾਬ ਦੇ ਵਿੱਚ, ਤੇ ਦੂਜੇ ਪਾਸੇ ਲੋਕਾਂ ਦੀ ਗੱਲ ਕਰਨ ਵਾਲੇ ਵੀ ਹੈਗੇ ਆ। ਪਰਚਾ ਦਰਜ ਹੋ ਗਿਆ, ਇਨਕਲਾਬ ਹੀ ਆ ਕਿ ਪਹਿਲਾਂ ਇਹ ਹੋਇਆ ਹੀ ਨਹੀਂ ਸੀ ਕਿਤੇ, ਕਿ ਸਿਰਫ ਇਸ ਗੱਲ ਤੋਂ ਸਰਕਾਰ ਡਰ ਜੂਗੀ ਕਿ ਹੈਲੀਕਾਪਟਰ ਦੇ ਝੂਟਿਆਂ ਦੇ ਗੇੜਿਆਂ ਦੀ ਗਿਣਤੀ ਪੁੱਛੀ ਸੀਗੀ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਭੇੜ ਚੱਲ ਰਿਹਾ, ਕੋਈ ਲੋਕਾਂ ਦੇ ਲਾਠੀ ਚਾਰਜ ਹੋ ਰਿਹਾ, ਕੁਝ ਵੀ ਹੋ ਰਿਹਾ, ਪੱਤਰਕਾਰ ਦੀ ਅੱਖ ਉੱਥੇ ਵੀ ਖੁੱਲੀ ਹੁੰਦੀ ਹੈ, ਪੱਤਰਕਾਰ ਨੂੰ ਕੋਈ ਹੱਥ ਨਹੀਂ ਲਾ ਸਕਦਾ ਹੈਗਾ। ਠੀਕ ਹੈ, ਇਹ ਕਿਸ ਤਰ੍ਹਾਂ ਦਾ ਨਿਜ਼ਾਮ ਭਗਵੰਤ ਮਾਨ ਬਣਾਉਣਾ ਚਾਹੁੰਦਾ? ਠੀਕ ਹੈ, ਇਹ ਇਨਕਲਾਬ ਹੀ ਆ ਫਿਰ, ਇਹ ਪਹਿਲਾਂ ਕਦੇ ਵੀ ਨਹੀਂ ਹੋਇਆ ਗਾ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਆ ਵਿਕਾਸ। ਬੀਤੇ ਕੱਲ ਕਈ ਪੱਤਰਕਾਰਾਂ ਅਤੇ ਕਾਰਕੁਨ ਆਰਟੀ ਐਕਟਿਵਿਸਟ ਮਾਨਕ ਗੋਇਲ ਦੇ ਉੱਤੇ ਪਰਚਾ ਦਰਜ ਹੋਇਆ ਹੈ ਅਤੇ ਇਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਪੂਰਾ ਰੋਸ ਅਤੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਸ ਬਾਬਤ ਗੱਲਬਾਤ ਕਰਦੇ ਹਾਂ, ਸਾਡੇ ਨਾਲ ਨੌਜਵਾਨ ਭਾਰਤ ਸਭਾ ਤੋਂ ਕਰਮਜੀਤ ਸਿੰਘ ਮਾਣੂਕੇ ਹੋਣਗੇ। ਬਾਈ, ਕਿਵੇਂ ਦੇਖਦੇ ਹੋ ਪਹਿਲਾਂ ਤਾਂ ਜੋ ਕੱਲ ਸਰਕਾਰ ਵੱਲੋਂ ਇੱਕ ਨਵੇਂ ਸਾਲ ਦੇ ਉੱਤੇ ਪੱਤਰਕਾਰ ਅਤੇ ਕਾਰਕੁਨਾਂ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਗਿਆ?
ਪਹਿਲੀ ਗੱਲ ਤਾਂ ਅਸੀਂ ਇਹਦੀ ਪੁਰਜੋਰ ਨਿਖੇਧੀ ਕਰਦੇ ਹਾਂ ਜੀ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਪੱਤਰਕਾਰ ਅਸਲ ਪੱਤਰਕਾਰੀ ਕਰ ਰਹੇ ਆ, ਸਮੇਤ ਤੁਹਾਡੇ ਚੈਨਲ ਦੇ, ਜਿਹੜੇ ਲੋਕਾਂ ਦੇ ਹਕੀਕੀ ਮੁੱਦਿਆਂ ਨੂੰ ਸਾਹਮਣੇ ਲਿਆ ਰਹੇ ਆ ਜੀ, ਸਰਕਾਰ ਤੇ ਪੂਰਾ ਇੱਥੋਂ ਦਾ ਤੰਤਰ ਰਲ ਕੇ ਜਿਹੜੇ ਨਕਲੀ ਮੁੱਦੇ ਖੜੇ ਕਰਦਾ ਜੀ, ਜਿਹ 'ਚ ਆਪਸੀ ਭਾਈਚਾਰਕ ਸਾਂਝ ਟੁੱਟਦੀ ਹੈ, ਜਿਹਦੇ ਵਿੱਚ ਭਰਾ ਮਾਰੂ ਜੰਗ ਜਿਹੜੀ ਆ ਉਹ ਹੋਣ ਦੇ ਚਾਂਸ ਬਣ ਜਾਂਦੇ ਆ। ਤੁਹਾਡੇ ਚੈਨਲ ਤੇ ਹੋਰ ਜਿਹੜੇ ਪੱਤਰਕਾਰ ਹੈਗੇ ਆ ਪੰਜਾਬ ਦੇ, ਉਹ ਲੋਕਾਂ ਦੇ ਹਕੀਕੀ ਮੁੱਦਿਆਂ ਨੂੰ ਚੱਕ ਕੇ ਜਿੱਥੇ ਆਪਦਾ ਫਰਜ਼ ਨਿਭਾ ਰਹੇ ਆ, ਉੱਥੇ ਨਾਲ ਹੀ ਨਾਲ ਸਮਾਜ ਦੇ ਵਿੱਚ ਫੁੱਟ ਪੈਣ ਤੋਂ ਵੀ ਬਚਾ ਰਹੇ ਆ ਜੀ, ਕਿ ਲੋਕ ਆਪਣੇ ਮੁੱਦਿਆਂ ਤੇ, ਜਿਹੜੇ ਅਸਲੀ ਮੁੱਦੇ ਆ, ਉਹਨਾਂ ਤੇ ਇਕੱਠੇ ਹੋਣ।
ਅਸੀਂ ਇਹਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ ਕਿ ਤੁਹਾਡੇ ਸਮੇਤ ਬਾਕੀ ਪੱਤਰਕਾਰ ਲੱਗੇ ਹੋਏ ਆ, ਤੁਸੀਂ ਆਪਣੇ ਪੱਲਿਓਂ ਤੇਲ ਬਾਲ ਕੇ ਵੀ ਜਾਂਦੇ ਹੋ, ਹਨਾ, ਆਪਣੇ ਪੱਲਿਓਂ ਤੁਸੀਂ ਬਹੁਤ ਸਾਰਾ ਕਸ਼ਟ ਝੱਲ ਕੇ, ਪਰਚੇ ਝੱਲ ਕੇ, ਮੁਸੀਬਤਾਂ ਝੱਲ ਕੇ ਫਿਰ ਵੀ ਲੋਕਾਂ ਦੀ ਗੱਲ ਕਰ ਰਹੇ ਹੋ, ਤਾਂ ਅਸੀਂ ਤੁਹਾਨੂੰ ਸਲਾਮ ਵੀ ਕਰਦੇ ਹਾਂ ਤੇ ਤੁਹਾਡੇ ਨਾਲ ਆ। ਤੁਹਾਡੇ ਸਮੇਤ ਜਿੰਨੇ ਪੱਤਰਕਾਰਾਂ ਤੇ ਇਹ ਜਿਹੜੀ ਝੂਠੀ FIR ਦਰਜ ਕੀਤੀ ਗਈ ਹੈ, ਜਿਹਦੀ ਕੋਈ ਤੁਕ ਨਹੀਂ ਬਣਦੀ ਗੀ, ਅਸੀਂ ਸਾਰੇ ਪੱਤਰਕਾਰਾਂ ਦੇ ਨਾਲ। ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ FIR ਰੱਦ ਨਹੀਂ ਕੀਤੀ ਜਾਂਦੀ ਜਾਂ ਇਸ ਤੋਂ ਅੱਗੇ ਕੋਈ ਹੋਰ ਮਤਲਬ ਵੀ ਅਟੈਕ ਕੀਤਾ ਜਾਂਦਾ ਪੱਤਰਕਾਰਾਂ ਦੇ ਉੱਪਰ, ਤਾਂ ਨੌਜਵਾਨ ਭਾਰਤ ਸਭਾ ਜਿਸ ਤਰ੍ਹਾਂ ਦਾ ਸੰਘਰਸ਼ ਉਲੀਕਿਆ ਜਾਊਗਾ, ਅਸੀਂ ਇਸ ਸੰਘਰਸ਼ ਦੇ ਵਿੱਚ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਬਈ ਇੱਕ ਗੱਲ ਹੁੰਦੀ ਵੀ ਪੱਤਰਕਾਰ ਦਾ ਕੰਮ ਹੁੰਦਾ ਸਵਾਲ ਕਰਨਾ। ਸਾਡੇ ਚੈਨਲ ਤੋਂ ਇੱਕ ਸਵਾਲ ਕੀਤਾ ਗਿਆ, RTI ਪਾਈ ਗਈ ਮਾਨਕ ਗੋਇਲ ਵੱਲੋਂ, ਇੱਕ ਪਰਚਾ ਦਰਜ ਹੋ ਜਾਣਾ, ਇਸ ਨੂੰ ਕਿਵੇਂ?
ਦੇਖੋ, ਅੱਜ ਦੇ ਸਮੇਂ ਦੇ ਵਿੱਚ ਸਰਕਾਰ ਇਹ ਕੋਸ਼ਿਸ਼ ਕਰ ਰਹੀ ਹੈ ਕਿ ਦਰਬਾਰੀ ਪੱਤਰਕਾਰੀ ਹੋਵੇ, ਉਹੀ ਕੁਝ ਹੋਵੇ, ਉਹੀ ਕੁਝ ਬੋਲਿਆ ਜਾਵੇ, ਉਹੀ ਕੁਝ ਲਿਖਿਆ ਜਾਵੇ ਜੋ ਕੁਝ ਸਰਕਾਰ ਚਾਹੁੰਦੀ ਹੈ। ਪੂਰੇ ਮੁਲਕ ਦੇ ਵਿੱਚ ਜਿਸ ਤਰ੍ਹਾਂ ਦਾ ਤੰਤਰ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, 2014 ਤੋਂ ਬਾਅਦ ਮੋਦੀ ਸਰਕਾਰ ਲਗਾਤਾਰ ਜ਼ਬਾਨਬੰਦੀ ਕਰ ਰਹੀ ਹੈ, ਜਿੱਥੇ ਉਹ ਲੇਖਕਾਂ ਦੇ, ਬੁੱਧੀਜੀਵੀਆਂ ਦੇ, ਕਵੀਆਂ ਦੇ ਜ਼ਬਾਨਬੰਦੀ ਬੰਦ ਕਰ ਰਹੀ ਹੈ, ਉਹਦੇ ਨਾਲ ਹੀ ਨਾਲ ਜਿਹੜੇ ਪੂਰੇ ਹਿੰਦੁਸਤਾਨ ਦੇ ਵਿੱਚ ਲੋਕਾਂ ਦੇ ਹਕੀਕੀ ਮੁੱਦਿਆਂ ਨੂੰ ਚੱਕਣ ਵਾਲੇ ਪੱਤਰਕਾਰ ਆ, ਉਹਨਾਂ ਨੂੰ ਵੀ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਭਗਵੰਤ ਮਾਨ ਸਰਕਾਰ ਮੋਦੀ ਸਰਕਾਰ ਦੀ ਪੈੜ ਦੇ ਵਿੱਚ ਪੈੜ ਰੱਖਦੇ ਹੋਏ ਉਸੇ ਤਰ੍ਹਾਂ ਦਾ ਮਾਹੌਲ, ਉਸੇ ਤਰ੍ਹਾਂ ਦੀ ਘੁੱਟਣ ਪੰਜਾਬ ਦੇ ਵਿੱਚ ਲਿਆਉਣਾ ਚਾਹੁੰਦੀ ਹੈ, ਪੰਜਾਬ ਦੇ ਪੱਤਰਕਾਰਾਂ ਦੇ ਉੱਪਰ ਪ੍ਰੈਸ਼ਰ ਬਣਾ ਕੇ ਕਰਨਾ ਚਾਹੁੰਦੀ ਹੈ। ਅਸੀਂ ਪਿਛਲੇ ਸਮੇਂ ਦੇਖਿਆ ਵੀ ਕਿ CM Bhagwant Mann ਇਸ ਕਦਰ ਬੌਖਲਾਹਟ ਦੇ ਵਿੱਚ ਆਏ ਹੋਏ ਆ ਕਿ ਸ਼ਰੇਆਮ ਲੋਕਲ ਜਿਹੜੇ ਪੱਤਰਕਾਰ ਆ ਉਹਨਾਂ ਦੇ ਨਾਮ ਲੈ ਲੈ ਕੇ ਇਹ ਕਹਿ ਰਿਹਾ ਕਿ ਅਸੀਂ ਤੁਹਾਨੂੰ ਦੇਖਾਂਗੇ। ਇਹ ਕੋਈ CM ਵਾਲੀ ਗੱਲ ਨਹੀਂ, ਇਹ ਕੋਈ ਗਲੀ ਜਾਂਦੇ ਕੋਈ ਮੁਸਟੰਡੇ ਦੀ, ਗੁੰਡੇ ਦੀ ਸ਼ਬਦਾਵਲੀ ਹੈ ਜਿਸ ਤਰ੍ਹਾਂ ਦੀ ਪੰਜਾਬ ਦਾ CM ਜਿਹੜੀ ਆ ਵਰਤ ਰਿਹਾ ਤੇ ਜਿਸ ਤਰ੍ਹਾਂ ਦਾ CM ਆਮ ਲੋਕਾਂ ਦੇ ਨਾਲ, ਪੱਤਰਕਾਰਾਂ ਦੇ ਨਾਲ ਵਿਵਹਾਰ ਕਰ ਰਿਹਾ, ਇਹ ਮੁੱਖ ਮੰਤਰੀ ਦਾ ਵਿਵਹਾਰ ਨਹੀਂ ਲੱਗਦਾਗਾ। ਅਸੀਂ ਇਹ ਦੇਖੀਏ ਕਿ ਦਿੱਲੀ ਅੰਦੋਲਨ ਨੇ ਪੰਜਾਬ ਦੇ ਵਿੱਚ ਜਿਹੜੀ ਅਕਾਲੀ ਸਰਕਾਰ ਨੇ ਲੋਕਾਂ ਦੀ ਡੈਮੋਕ੍ਰੈਟਿਕ ਸਪੇਸ ਨੂੰ ਖਤਮ ਕਰਨ ਵਾਸਤੇ ਕਾਂਗਰਸ ਨੇ ਵੀ ਪੂਰੀ ਕੋਸ਼ਿਸ਼ ਕੀਤੀ, ਪੂਰਾ ਜ਼ੋਰ ਲਾਇਆ। 2010 ਦੇ ਵਿੱਚ ਅਕਾਲੀ ਭਾਜਪਾ ਸਰਕਾਰ ਇੱਕ ਕਾਨੂੰਨ ਲੈ ਕੇ ਆਈ, ਜਿਹੜੇ ਲੋਕਾਂ ਦੇ ਧਰਨੇ ਮੁਜ਼ਾਹਰਿਆਂ ਤੇ ਪਾਬੰਦੀ ਲਾਉਂਦੇ ਸੀਗੇ। ਲੋਕਾਂ ਨੇ ਦਿੱਲੀ ਘੇਰਨ ਤੋਂ ਪਹਿਲਾਂ 2010 ਦੇ ਵਿੱਚ ਚੰਡੀਗੜ੍ਹ ਘੇਰਿਆ ਸੀ, ਚੰਡੀਗੜ੍ਹ ਨੂੰ ਜਾਮ ਕੀਤਾ ਸੀ ਤੇ ਉਹ ਕਾਨੂੰਨ ਜਿਹੜੇ ਲੋਕਾਂ ਦੀ ਜ਼ਬਾਨਬੰਦੀ ਵਾਸਤੇ ਲਿਆਂਦੇ ਜਾ ਰਹੇ ਸੀ ਉਹ ਰੱਦ ਕਰਵਾਏ ਸੀਗੇ। ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ। ਅਸੀਂ ਦਿੱਲੀ ਅੰਦੋਲਨ ਲੜ ਕੇ ਬਹੁਤ ਸਾਰੀ ਜਿਹੜੀ ਪੰਜਾਬ ਦੇ ਵਿੱਚ ਡੈਮੋਕ੍ਰੈਟਿਕ ਸਪੇਸ ਜਿਹੜੀ ਆ ਵਧਾਈ ਸੀਗੀ। ਲੋਕਾਂ ਦੇ ਵਿੱਚ ਇਹ ਜੁਰਤ ਆਈ ਕਿ ਲੋਕ ਆਪਦੇ ਬਲਬੂਤੇ, ਜੇ ਕਿਸੇ ਕੋਲੇ ਕੋਈ ਸੋਸ਼ਲ ਮੀਡੀਆ ਦਾ ਮਾਧਿਅਮ ਆ ਉਹਦੇ ਰਾਹੀਂ, ਜੇ ਕਿਸੇ ਕੋਲੇ ਸੰਘਰਸ਼ੀਲ ਝੰਡਾ ਹੈਗਾ ਉਹਦੇ ਮਾਧਿਅਮ ਦੇ ਰਾਹੀਂ, ਕਿ ਬੰਦਾ ਕਿਸੇ SDM ਨੂੰ, SHO ਨੂੰ, DSP ਨੂੰ, ਕਿਸੇ ਮੰਤਰੀ ਨੂੰ, MLA ਨੂੰ ਸ਼ਰੇਆਮ ਹਿੱਕ ਠੋਕ ਕੇ ਬਿਨਾਂ ਕਿਸੇ ਡਰ ਤੋਂ ਸਵਾਲ ਕਰਨ ਲੱਗ ਗਿਆ ਸੀਗਾ। ਇਹੀ ਡੈਮੋਕ੍ਰੈਟਿਕ ਸਪੇਸ ਭਗਵੰਤ ਮਾਨ ਖਤਮ ਕਰਨਾ ਚਾਹੁੰਦਾ। ਜਿਸ ਤਰ੍ਹਾਂ ਮੋਦੀ ਸਾਰੀਆਂ ਤਾਕਤਾਂ ਦਾ ਕੇਂਦਰੀਕਰਨ ਕਰਕੇ ਹਰ ਤਰ੍ਹਾਂ ਦੀ ਡੈਮੋਕ੍ਰੈਟਿਕ ਸਪੇਸ ਖਤਮ ਕਰਨਾ ਚਾਹੁੰਦਾ, ਉਸੇ ਤਰ੍ਹਾਂ ਭਗਵੰਤ ਮਾਨ ਪੰਜਾਬ ਦੇ ਵਿੱਚ ਲੱਗਿਆ ਹੋਇਆ। ਸਾਨੂੰ ਇਸ ਐਂਗਲ ਤੋਂ ਦੇਖਣਾ ਚਾਹੀਦਾ। ਪਹਿਲਾ ਪਰਚਾ ਨਹੀਂ, ਤੁਹਾਡੇ ਸਾਡੇ ਸਤਿਕਾਰਤ ਪੱਤਰਕਾਰ ਜਿਹੜੇ ਤੁਹਾਡੇ ਚੈਨਲ ਦੇ ਮਨਿੰਦਰਜੀਤ ਸਿੱਧੂ, ਉਹਨਾਂ ਦੇ ਪਹਿਲਾਂ ਵੀ ਪਰਚਾ ਹੋਇਆ, ਤਾਂ ਲੋਕਾਂ ਨੇ ਇਸ ਗੱਲ ਦਾ ਸਬੂਤ ਦਿੱਤਾ ਕਿ ਜੇ ਤੁਸੀਂ ਲੋਕਾਂ ਦੀ ਗੱਲ ਕੀਤੀ ਸੀਗੀ ਤਾਂ ਤੁਹਾਡੇ ਲੋਕ ਨਾਲ ਖੜੇ ਆ। ਉਦੋਂ ਵੀ ਪਰਚਾ ਰੱਦ ਕਰਾਉਣ ਵਾਸਤੇ ਲੋਕ ਜਿਹੜੇ ਸੰਘਰਸ਼ ਦੇ ਮੈਦਾਨ ਤੇ ਕੁੱਦੇ ਸੀਗੇ। ਅੱਜ ਵੀ ਕਿਉਂਕਿ ਤੁਸੀਂ ਲੋਕਾਂ ਦੀ ਆਵਾਜ਼ ਬੁਲੰਦ ਕੀਤੀ ਆ ਤੇ ਲੋਕਾਂ ਲਈ ਲੜਨ ਵਾਲੀਆਂ ਜਥੇਬੰਦੀਆਂ ਅੱਜ ਵੀ ਭਗਵੰਤ ਮਾਨ ਦੀ ਇਸ ਸਾਜ਼ਿਸ਼ ਨੂੰ ਕਿਸੇ ਵੀ ਹਾਲਤ ਦੇ ਵਿੱਚ ਕਾਮਯਾਬ ਨਹੀਂ ਹੋਣ ਦੇਣਗੇ। ਅਸੀਂ ਜਿੱਥੋਂ ਤੱਕ ਲੋੜ ਪਈ ਤੁਹਾਡੇ ਨਾਲ ਖੜਾਂਗੇ ਤੇ ਲੜਾਂਗੇ।
ਕੀ ਲੱਗਦਾ ਬਈ ਜੇ ਪਰਚਾ ਪਾ ਕੇ ਸਰਕਾਰ ਡਰਾ ਸਕਦੀ ਹੈ ਪੱਤਰਕਾਰਾਂ ਨੂੰ, ਜਾਂ ਜਿਹੜੇ ਆਰਟੀਆਈ ਜਿਹੜੇ ਹੈਗੇ ਨੇ ਆਪਣੇ ਵੀਰ ਜੋ ਆਰਟੀਆਈ ਪਾਉਂਦੇ ਨੇ, ਸਰਕਾਰ ਤੋਂ ਸਵਾਲ ਪੁੱਛਦੇ ਨੇ, ਕੀ ਲੱਗਦਾ ਵੀ ਇਸ ਤਰ੍ਹਾਂ ਡਰ ਸਕਦੇ ਨੇ ਜਾਂ ਸਰਕਾਰ ਡਰਾ ਸਕਦੀ ਹੈ?
ਦੇਖੋ, ਸੁਕਰਾਤ ਨੂੰ ਸੱਚ ਬੋਲਣ ਕਰਕੇ ਜ਼ਹਿਰ ਦਾ ਪਿਆਲਾ ਦਿੱਤਾ ਗਿਆ ਸੀ, ਗਲੀਲੀਓ ਨੂੰ ਇਸ ਕਰਕੇ ਕਿ ਉਹਨੇ ਪੂਰੀ ਕਾਇਨਾਤ ਹੀ ਮਤਲਬ ਵੀ ਤਰਥੱਲੀ ਮਚਾਈ ਉਹਨੇ ਜਦੋਂ ਉਹਨੇ ਕਿਹਾ ਵੀ ਸੂਰਜ ਖੜਾ ਤੇ ਧਰਤੀ ਘੁੰਮਦੀ ਹੈ। ਧਰਮ ਕਹਿੰਦਾ ਵੀ ਨਹੀਂ, ਧਰਤੀ ਤਾਂ ਖੜੀ ਆ ਤੇ ਸੂਰਜ ਘੁੰਮਦਾ। ਸਿਰਫ ਇਸ ਗੱਲ ਕਰਕੇ ਉਹਨੂੰ ਮੌਤ ਦੀ ਸਜ਼ਾ ਦਿੱਤੀ ਗਈ। ਕੀ ਖੋਜਾਂ ਬੰਦ ਹੋ ਗਈਆਂ? ਸਾਇੰਟਿਸਟਾਂ ਨੇ ਖੋਜਾਂ ਕਰਕੇ ਸਾਬਤ ਕਰਤਾ ਕਿ ਵਾਕਈ ਸੂਰਜ ਖੜਾ ਤੇ ਧਰਤੀ ਘੁੰਮਦੀ ਹੈ। ਸੁਕਰਾਤ ਵਰਗੇ ਹੋਰ ਵੀ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਜਿਵੇਂ ਸਰਤਾਜ ਕਹਿੰਦਾ ਨਾ ਵੀ ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਤੁਹਾਡੇ ਤੇ ਤਾਂ ਪਹਿਲਾਂ ਪਰਚਾ ਹੋ ਗਿਆ ਸੀ। ਜੇ ਤੁਸੀਂ ਚੁੱਪ ਕਰਨ ਵਾਲੇ ਹੁੰਦੇ, ਇਸ ਤਰ੍ਹਾਂ ਪੱਤਰਕਾਰਾਂ ਨੂੰ ਚੁੱਪ ਕਰਾਇਆ ਜਾ ਸਕਦਾ ਹੁੰਦਾ, ਤਾਂ ਫਿਰ ਤੁਸੀਂ ਇੱਕ ਤੁਹਾਡੇ ਤੇ ਪਰਚਾ ਹੋ ਗਿਆ, ਤੁਹਾਡਾ ਚੈਨਲ ਬੰਦ ਹੋ ਜਾਣਾ ਚਾਹੀਦਾ ਸੀ, ਤੁਸੀਂ ਟਿਕ ਕੇ ਘਰੇ ਬਹਿ ਜਾਂਦੇ। ਤੁਸੀਂ ਨਹੀਂ ਬੈਠੇਗੇ, ਤੁਸੀਂ ਲੱਗੇ ਹੋਏ ਹੋ। ਇਸੇ ਗੱਲ ਦਾ ਸਬੂਤ ਆ ਕਿ ਪਰਚੇ ਪੁਰਚੇ ਹਕੂਮਤ ਨੂੰ ਬਹੁਤ ਵੱਡਾ ਭੁਲੇਖਾ ਕਿ ਇਸ ਤਰੀਕੇ ਨਾਲ ਸ਼ਾਇਦ ਲੋਕਾਂ ਨੂੰ ਦਬਾ ਦਿੱਤਾ ਜਾਊਗਾ। ਜਿਨ੍ਹਾਂ ਨੇ ਭਗਤ ਸਿੰਘ ਹੋਰਾਂ ਦੀਆਂ, ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀਆਂ ਅੰਗਰੇਜ਼ਾਂ ਨੇ ਫਾਂਸੀ ਦੇ ਕੇ ਜੇਲ੍ਹ ਦੀ ਪਿਛਲੀ ਕੰਧ ਪਾੜ ਕੇ ਉਹ ਜਿਹੜੀਆਂ ਲਾਸ਼ਾਂ ਸੀਗੀਆਂ ਸਤਲੁਜ ਦੇ ਕੰਢੇ ਜਾ ਕੇ ਸਿੱਟਤੀਆਂ ਟੋਟੇ ਟੋਟੇ ਕਰਕੇ। ਕੀ ਸੀ ਉਹਨਾਂ ਦੇ ਦਿਮਾਗ ਦੇ ਵਿੱਚ ਇਹੋ ਜਿਹਾ ਕਿ ਇਸ ਤਰ੍ਹਾਂ ਲਹਿਰ ਨੂੰ ਉਹ ਦਬਾ ਲੈਣਗੇ? ਕਿੱਡੇ ਵੱਡੇ ਭੁਲੇਖੇ 'ਚ ਸੀਗੇ ਉਹ। ਸਗੋਂ ਲਹਿਰ ਨੂੰ ਦਬਾਉਣ ਦੀ ਬਜਾਏ ਤਾਂ ਉਹਨਾਂ ਨੇ ਲਹਿਰ ਨੂੰ ਹੋਰ ਵੀ ਜਿਹੜੀ ਹਵਾ ਦਿੱਤੀ। ਲੋਕਾਂ ਨੇ ਜੇਲ੍ਹ ਘੇਰ ਲਈ, ਲੋਕਾਂ ਨੇ ਆਪਦੇ ਮਹਿਬੂਬ ਸ਼ਹੀਦਾਂ ਦੀਆਂ ਜਾ ਕੇ ਲਾਸ਼ਾਂ ਚੱਕੀਆਂ, ਟੋਟੇ ਟੋਟੇ ਜਿਹੜੇ ਸੀ ਉਹ ਇਕੱਠੇ ਕੀਤੇ, ਇਕੱਠੇ ਕਰਕੇ ਬਹੁਤ ਸਤਿਕਾਰਤ ਤਰੀਕੇ ਨਾਲ ਉਹਨਾਂ ਦਾ ਸੰਸਕਾਰ ਕੀਤਾ ਸੀਗਾ। ਤੇ ਜਦੋਂ ਉਹਨਾਂ ਹਾਕਮਾਂ ਦੇ ਭੁਲੇਖੇ ਦੂਰ ਕੀਤੇ ਸਾਡੇ ਸੂਰਬੀਰ ਯੋਧਿਆਂ ਨੇ, ਤੇ ਇਹ ਕਿਹੜੇ ਬਾਗ ਦੀ ਮੂਲੀ ਹੈ? ਠੀਕ ਹੈ, ਇਹ ਬਹੁਤ ਵੱਡੇ ਭੁਲੇਖੇ ਦੇ ਵਿੱਚ ਹੈ ਇਹ ਹਕੂਮਤ। ਠੀਕ ਹੈ, ਇਹਨਾਂ ਦਾ ਭੁਲੇਖਾ ਚਕਨਾਚੂਰ ਹੋਊਗਾ। ਠੀਕ ਹੈ, ਤੇ ਇਹ ਪਰਚੇ, FIRਆਂ, ਜੇਲ੍ਹਾਂ, ਥਾਣੇ, ਕਚਹਿਰੀਆਂ, ਇਹ ਤਾਂ ਯੂਨੀਵਰਸਿਟੀਆਂ, ਜਿਵੇਂ ਕਰਤਾਰ ਸਿੰਘ ਸਰਾਭੇ ਨੇ ਕਿਹਾ ਸੀ, ਜੇਲ੍ਹਾਂ ਹੋਣ ਵਤਨ ਕਾਲਜਾਂ ਦੇ, ਦਾਖਲ ਹੋਏ ਕੇ ਡਿਗਰੀਆਂ ਪਾ ਜਾਣਾ, ਹੁੰਦੇ ਫੇਲ ਬਹੁਤੇ ਤੇ ਪਾਸ ਥੋੜੇ, ਵਤਨ ਵਾਸੀਓ ਦਿਲ ਨਾ ਢਾਹ ਜਾਣਾ। ਪੰਜਾਬ 'ਚ ਬਹੁਤ ਸਾਰੇ ਹੈਗੇ ਆ ਦਰਬਾਰੀ ਪੱਤਰਕਾਰੀ ਕਰਨ ਵਾਲੇ ਵੀ ਆ, ਬਹੁਤ ਸਾਰਿਆਂ ਨੂੰ ਸੁਗਾਤਾਂ ਵੀ ਦਿੱਤੀਆਂ ਗਈਆਂ ਜਿਹੜੇ ਚੁੱਪ ਕਰਕੇ ਬਹਿ ਗਏ ਆ, ਜਿਹੜੇ ਭਗਵੰਤ ਮਾਨ ਜੇ ਛਿੱਕ ਵੀ ਮਾਰਦਾ ਤੇ ਉਹਦੀ ਖਬਰ ਬਣਾ ਰਹੇ ਆ। ਇਸ ਤਰ੍ਹਾਂ ਦੇ ਪੱਤਰਕਾਰ ਵੀ ਹੈਗੇ ਆ ਪੰਜਾਬ ਦੇ ਵਿੱਚ, ਤੇ ਦੂਜੇ ਪਾਸੇ ਲੋਕਾਂ ਦੀ ਗੱਲ ਕਰਨ ਵਾਲੇ ਵੀ ਹੈਗੇ ਆ। ਠੀਕ ਹੈ, ਇਸ ਕਰਕੇ ਇਹ ਜੰਗ ਦਾ ਮੈਦਾਨ ਆ। ਠੀਕ ਹੈ, ਤੁਸੀਂ ਅੜੇ ਹੋਏ ਹੋ, ਤੁਸੀਂ ਖੜੇ ਹੋਏ ਹੋ, ਤੁਹਾਡੇ ਨਾਲ ਆ। ਜਿੱਥੋਂ ਤੱਕ ਲੋੜ ਪਈ ਨੌਜਵਾਨ ਭਾਰਤ ਸਭਾ ਇਹ ਕਲੀਅਰ ਕੱਟ ਕਰਨਾ ਚਾਹੁੰਦੀ ਆ ਕਿ ਸਰਕਾਰ ਜੇ ਇਹਨਾਂ ਕਰਤੂਤਾਂ ਤੋਂ ਬਾਜ ਨਾ ਆਈ, ਜਿਸ ਤਰ੍ਹਾਂ ਦਾ ਤਿੱਖਾ ਸੰਘਰਸ਼ ਲੜਨਾ ਪਿਆ, ਨੌਜਵਾਨ ਭਾਰਤ ਸਭਾ ਤੁਹਾਡੇ ਪੱਤਰਕਾਰ ਭਾਈਚਾਰੇ ਨਾਲ ਤੇ ਸਾਡੇ ਆਰਟੀਆਈ ਐਕਟਿਵਿਸਟ ਮਾਣਿਕ ਗੋਇਲ ਜੀ ਹੈਗੇ ਆ, ਜਿਹੜੇ ਬਹੁਤ ਮਤਲਬ ਵੀ ਫੈਕਟਸ ਦੇ ਆਧਾਰ ਤੇ ਰਿਪੋਰਟਸ ਜਿਹੜੀਆਂ ਸਾਹਮਣੇ ਲਿਆ ਰਹੇ ਆ। ਅਸੀਂ ਤਾਂ ਕਹਿੰਦੇ ਵੀ ਸਰਕਾਰ ਨੂੰ ਇਹਦੇ ਬਜਾਏ ਠੀਕ ਹੈ, ਸਨਮਾਨਿਤ ਕਰਨਾ ਚਾਹੀਦਾ ਜਿਹੜੇ ਖੋਜੀ ਪੱਤਰਕਾਰੀ ਕਰ ਰਹੇ ਆ। ਤੁਹਾਡੇ ਚੈਨਲ ਦੇ ਵਰਗੇ ਹੋਰ ਪੱਤਰਕਾਰ ਹੈਗੇ ਆ, ਮਿੰਟੂ ਗੁਰੂਸਰੀ ਆ, ਤੁਸੀਂ ਆ, ਮਾਣਿਕ ਗੋਇਲ ਆ, ਜਿਹੜੇ ਖੋਜੀ ਕੰਮ ਕਰ ਰਹੇ ਆ, ਅਸਲ 'ਚ ਉਹਨਾਂ ਨੂੰ ਸਨਮਾਨਿਤ ਕਰਨਾ ਚਾਹੀਦਾ, ਉਹਨਾਂ ਨੂੰ ਗ੍ਰਾਂਟਸ ਜਾਰੀ ਕੀਤੀਆਂ ਜਾਣੀਆਂ ਚਾਹੀਦੀਆਂ ਕਿ ਇਸ ਤਰ੍ਹਾਂ ਦੀ ਪੱਤਰਕਾਰੀ ਪ੍ਰਫੁੱਲਤ ਹੋਵੇ, ਇਹਨਾਂ ਨੂੰ ਏਡ ਦਿੱਤੀ ਜਾਵੇ, ਨਾ ਕਿ ਇਹਨਾਂ ਨੂੰ ਦਬਾਇਆ ਜਾਵੇ।
ਭਗਵੰਤ ਮਾਨ ਸਾਹਿਬ ਭਗਤ ਸਿੰਘ ਦੀ ਗੱਲ ਕਰਦੇ ਨੇ, ਉਹਨਾਂ ਦੀ ਪੱਗ ਵੀ ਬੰਨ੍ਹਦੇ ਨੇ, ਕਹਿੰਦੇ ਨੇ ਪੰਜਾਬ ਦੇ ਵਿੱਚ ਪਹਿਲੀ ਵਾਰ ਇਨਕਲਾਬ ਆਇਆ, ਤੇ ਇਨਕਲਾਬ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਹ ਇਨਕਲਾਬ ਹੀ ਆ ਕਿ ਇਹ ਲੋਕਾਂ ਦਾ ਹੱਕ ਬਣਦਾ ਸੀਗਾ। ਤੁਹਾਡੇ ਵੀ ਚੈਨਲ ਦੀ ਇਹ ਰਿਪੋਰਟ ਹੈਗੀ ਆ ਵੀ ਪਹਿਲਾਂ ਚੰਨੀ ਨੂੰ ਵੀ ਸਵਾਲ ਕੀਤੇ ਗਏ ਸੀਗੇ, ਠੀਕ ਹੈ, ਇਸ ਤਰ੍ਹਾਂ ਦੀ ਕੋਈ FIR, ਕੋਈ ਪਰਚਾ ਨਹੀਂ ਦਰਜ ਕੀਤਾ ਗਿਆ, ਤੇ ਹੁਣ ਪਰਚਾ ਦਰਜ ਹੋ ਗਿਆ। ਇਨਕਲਾਬ ਹੀ ਆ ਕਿ ਪਹਿਲਾਂ ਇਹ ਹੋਇਆ ਹੀ ਨਹੀਂ ਸੀ ਕਿਤੇ, ਕਿ ਸਿਰਫ ਇਸ ਗੱਲ ਤੋਂ ਸਰਕਾਰ ਡਰ ਜੂਗੀ ਕਿ ਹੈਲੀਕਾਪਟਰ ਦੇ ਝੂਟਿਆਂ ਦੇ ਗੇੜਿਆਂ ਦੀ ਗਿਣਤੀ ਪੁੱਛੀ ਸੀਗੀ, ਉਹ ਹੈਲੀਕਾਪਟਰ ਕਿੱਧਰ ਜਾ ਰਿਹਾ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਦੇ ਵਿੱਚ, ਠੀਕ ਹੈ। ਤੇ ਇਹ ਕਿਸੇ ਵੀ ਪੱਤਰਕਾਰ ਦਾ ਇਹ ਕਾਨੂੰਨਨ ਹੱਕ ਆ। ਦੇਖੋ, ਜਦੋਂ ਪੂਰੇ ਕਿਸੇ ਵੀ ਵਰਲਡ ਦੇ ਕਿਸੇ ਵੀ ਕੋਨੇ ਦੇ ਵਿੱਚ ਜਦੋਂ ਖੂੰਖਾਰ ਜੰਗਾਂ ਲੱਗੀਆਂ ਹੁੰਦੀਆਂ, ਆਹਮੋ ਸਾਹਮਣੇ ਗੋਲੀਆਂ ਚੱਲ ਰਹੀਆਂ ਹੁੰਦੀਆਂ, ਪੱਤਰਕਾਰ ਦਾ ਕੈਮਰਾ ਉੱਥੇ ਵੀ ਉਹਦੀ ਅੱਖ ਜਿਹੜੀ ਖੁੱਲੀ ਹੁੰਦੀ ਆ ਤੇ ਉਹਨੂੰ ਕੋਈ ਉਂਗਲ ਨਹੀਂ ਲਾ ਸਕਦਾ ਹੈਗਾ, ਠੀਕ ਹੈ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਭੇੜ ਚੱਲ ਰਿਹਾ, ਕੋਈ ਲੋਕਾਂ ਦੇ ਲਾਠੀ ਚਾਰਜ ਹੋ ਰਿਹਾ, ਕੁਝ ਵੀ ਹੋ ਰਿਹਾ, ਪੱਤਰਕਾਰ ਦੀ ਅੱਖ ਉੱਥੇ ਵੀ ਖੁੱਲੀ ਹੁੰਦੀ ਹੈ, ਪੱਤਰਕਾਰ ਨੂੰ ਕੋਈ ਹੱਥ ਨਹੀਂ ਲਾ ਸਕਦਾ ਹੈਗਾ, ਠੀਕ ਹੈ। ਇਹ ਕਿਸ ਤਰ੍ਹਾਂ ਦਾ ਨਿਜ਼ਾਮ ਭਗਵੰਤ ਮਾਨ ਬਣਾਉਣਾ ਚਾਹੁੰਦਾ? ਠੀਕ ਹੈ, ਇਹ ਇਨਕਲਾਬ ਹੀ ਆ ਫਿਰ, ਇਹ ਪਹਿਲਾਂ ਕਦੇ ਵੀ ਨਹੀਂ ਹੋਇਆਗਾ, ਠੀਕ ਹੈ। ਪੱਤਰਕਾਰਾਂ ਦੀ ਰਿਸਪੈਕਟ, ਪੱਤਰਕਾਰ ਭਾਈਚਾਰੇ ਦਾ ਸਨਮਾਨ, ਭਗਵੰਤ ਮਾਨ ਉਹਨੂੰ ਪੈਰਾਂ 'ਚ ਰੋਲਿਆ, ਇਹ ਇਨਕਲਾਬ ਹੀ ਹੈ, ਇਹ ਭਗਵੰਤ ਮਾਨ ਦਾ ਇਨਕਲਾਬ ਹੈਗਾ, ਠੀਕ ਹੈ। ਤੇ ਲੋਕ ਦਿਖਾਉਣਗੇ ਇਹਨਾਂ ਨੂੰ, ਸਿੱਟਾ ਇਹਨਾਂ ਦੇ ਸਾਹਮਣੇ ਆ ਜਾਣਾ।
ਬਹੁਤ ਬਹੁਤ ਧੰਨਵਾਦ ਬਾਈ।
ਸ਼ੁਕਰੀਆ ਜੀ, ਧੰਨਵਾਦ।